ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder kaur ਤੇ ਆਪਾਂ ਅੱਜ ਬਣਾਉਣ ਜਾ ਰਹੇ ਹਾਂ ਬੱਚਿਆਂ ਦਾ ਮਨਪਸੰਦ ਪਾਸਤਾ ਬਿਲਕੁਲ ਨਵੇਂ ਤਰੀਕੇ ਦੇ ਨਾਲ, ਜਿਹਦੇ ਵਿੱਚ ਕਿ ਕੋਈ ਵੀ ਕਰੀਮ ਦੀ ਵਰਤੋਂ ਨਹੀਂ ਕੀਤੀ ਜਾਣੀ। ਬੜਾ ਹੀ ਪੌਸ਼ਟਿਕ ਵੀ ਬਣੇਗਾ ਤੇ ਬੱਚਿਆਂ ਨੂੰ ਸਵਾਦ ਵੀ ਬਹੁਤ ਲੱਗੇਗਾ ਖਾਣ 'ਚ। ਤੇ ਆਪਾਂ ਹੁਣ ਦੇਖ ਚੱਲਦੇ ਹਾਂ, ਦਿਖਾਨੀ ਹਾਂ ਮੈਂ ਤੁਹਾਨੂੰ ਇਹ 'ਚ ਕੀ ਕੀ ਵਰਤੋਂ ਹੋਏਗੀ, ਇਹ 'ਚ ਕਿਹੜੇ ਕਿਹੜੇ ਮਸਾਲੇ, ਕੀ ਕੀ ਪਾਇਆ ਜਾਏਗਾ। ਪਾਸਤੇ ਵਿੱਚ ਕੋਈ, ਇਹ ਵਾਲਾ ਜਿਹੜਾ ਮੈਂ ਪਾਸਤਾ ਬਣਾਉਣ ਜਾ ਰਹੀ ਹਾਂ, ਇਹਦੇ ਵਿੱਚ ਕੋਈ ਵੀ ਆਪਾਂ ਨੇ ਨਵੇਂ ਨਵੀਆਂ, ਮਤਲਬ ਕਿ ਬਾਹਰਲੇ ਇੰਗਰੀਡੀਅੰਟਸ, ਓਰੀਗੈਨੋ ਵਗੈਰਾ ਕੁਝ ਨਹੀਂ ਪਾਉਣਾ ਹੈਗਾ। ਇਹਦੇ ਵਿੱਚ ਆਪਾਂ ਕੁਝ ਨਹੀਂ ਪਾਵਾਂਗੇ। ਇਹਦੇ ਵਿੱਚ ਇੱਕ ਸ਼ਿਮਲਾ ਮਿਰਚ ਐਸ ਆਕਾਰ ਦੀ ਕੱਟੀ ਹੋਈ। ਧਿਆਨ ਰਹੇ ਕਿ ਇਹਦੇ ਬੀਜ ਆਪਾਂ ਨੇ ਕੱਢ ਲੈਣੇ ਆ। ਇਹਦੇ ਬੀਜ ਚੰਗੀ ਤਰ੍ਹਾਂ ਕੱਢ ਕੇ ਇਹਨੂੰ ਫੇਰ ਕੱਟਣਾ ਹੈ। ਤੇ ਇੱਕ ਵੱਡਾ ਪਿਆਜ਼, ਉਹ ਵੀ ਇਸੇ ਆਕਾਰ ਦਾ ਕੱਟ ਲੈਣਾ ਆਪਾਂ ਨੇ, ਠੀਕ ਹੈ। ਤੇ ਤਿੰਨ ਚਾਰ ਪੱਤੇ ਕੜੀ ਪੱਤੇ, ਜੇ ਤਾਂ ਤੁਹਾਡੇ ਕੋਲ ਹੈਗੇ ਠੀਕ ਹੈ, ਨਹੀਂ ਹੈਗੇ ਤੇ ਇਹਨੂੰ ਸਕਿਪ ਕਰ ਸਕਦੇ ਹੋ, ਜ਼ਰੂਰੀ ਨਹੀਂ ਇਹਨੂੰ ਪਾਉਣਾ। ਬਸ ਇੱਕ ਇਹ ਹੈ ਕਿ ਇਹਦੇ ਨਾਲ ਸਵਾਦ ਹੋਰ ਤੇਜ਼ ਹੋ ਜਾਂਦਾ, ਪਰ ਜੇ ਨਹੀਂ ਹੈਗੇ ਤੇ ਕੋਈ ਗੱਲ ਨਹੀਂ। ਦੂਜਾ ਆਪਣੇ ਕੋਲ ਹੈਗਾ ਪਾਸਤਾ, ਅੱਧਾ ਕਿਲੋ ਦਾ ਪੈਕੇਟ ਸੀ ਇਹ ਮੇਰੇ ਕੋਲ, ਇਹ ਚੋਂ ਮੈਂ ਇਹਨੂੰ ਅੱਧਾ ਕਰ ਲਿਆ, ਮਤਲਬ ਕਿ ਇਹ ਰਹਿ ਗਿਆ ਹੁਣ ਆਪਣਾ ਪਾਈਆ ਪਾਸਤਾ, ਠੀਕ ਹੈ ਨਾ। ਇਹ ਪਾਈਆ ਪਾਸਤਾ ਦੇ ਵਿੱਚੋਂ ਆਪਣੀਆਂ 5 ਪਲੇਟ ਜਾਂ 6 ਪਲੇਟ ਪਾਸਤੇ ਦੀਆਂ ਤਿਆਰ ਹੋ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਇਹਦੇ 'ਚ ਹੈਗਾ 1 ਲੀਟਰ ਦੁੱਧ। ਦੁੱਧ ਗਾਂ ਦਾ, ਮੱਝ ਦਾ, ਕੋਈ ਵੀ ਵਰਤ ਸਕਦੇ ਹੋ ਤੁਸੀਂ। ਤੇ ਟੋਮੈਟੋ ਕੈਚਅਪ, ਮੈਨੂੰ ਕਿਸਾਨ ਦੀ ਟੋਮੈਟੋ ਕੈਚਅਪ ਜ਼ਿਆਦਾ ਵਧੀਆ ਲੱਗਦੀ ਹੈ। ਤੁਸੀਂ, ਇਹ ਕੋਈ ਪ੍ਰਮੋਸ਼ਨ ਵਾਲੀ ਨਹੀਂ ਹੈਗੀ ਵੀਡੀਓ ਜੀ, ਇਹ ਮੈਂ ਆਪਣਾ ਓਪੀਨੀਅਨ ਦੱਸਦੀ ਪਈ, ਮੈਨੂੰ ਕਿਸਾਨ ਦੀ ਜ਼ਿਆਦਾ ਵਧੀਆ ਲੱਗਦੀ। ਬਾਕੀ ਤੁਸੀਂ ਕੋਈ ਵੀ ਟੋਮੈਟੋ ਕੈਚਅਪ ਯੂਜ਼ ਕਰਨਾ ਚਾਹੁੰਦੇ ਹੋ ਤੇ ਯੂਜ਼ ਕਰ ਸਕਦੇ ਹੋ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ, ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਤੇ ਆਪਾਂ ਅੱਧਾ ਪਤੀਲਾ ਪਾਣੀ ਦਾ ਲੈ ਲੈਣਾ ਪਾਸਤੇ ਨੂੰ ਉਬਾਲਣ ਦੇ ਵਾਸਤੇ, ਠੀਕ ਹੈ ਜੀ। ਪਾਸਤੇ ਨੂੰ ਉਬਾਲਣ ਲਈ ਅੱਧਾ ਪਤੀਲਾ ਪਾਣੀ, ਤੇ ਆਪਾਂ ਗੈਸ ਨੂੰ ਤੇਜ਼ ਕਰ ਦਾਂਗੇ ਪਹਿਲਾਂ, ਤੇ ਨਾਲ ਹੀ ਇਹਦੇ ਪਾ ਦਾਂਗੇ ਆਪਾਂ ਪਾਸਤਾ। ਚੰਗੀ ਤਰ੍ਹਾਂ ਡਿਪ ਹੋ ਜਾਂਦਾ, ਇਸ ਲਈ ਅੱਧਾ ਪਤੀਲਾ ਆਪਾਂ ਪਾਣੀ ਪਾਇਆ ਤਾਂ ਜੋ ਇਹ ਚੰਗੀ ਤਰ੍ਹਾਂ ਡਿਪ ਹੋ ਜਾਏ ਤੇ ਚੰਗੀ ਤਰ੍ਹਾਂ ਉਬਲ ਜਾਏ। ਤੇ ਇਹਦੇ ਵਿੱਚ ਆਪਾਂ ਸਿਰਫ ਅੱਧਾ ਚਮਚ ਹੀ ਪਾਣਾ ਨਮਕ ਦਾ। ਤੇ ਦੇਖੋ ਡਿਪ ਹੋਇਆ ਹੋਇਆ, ਨਮਕ ਵੀ ਪਾ ਦਿੱਤਾ ਹੋਇਆ ਆਪਾਂ ਇਹਦੇ 'ਚ। ਹੁਣ ਇਹਨੂੰ ਆਪਾਂ ਉਬਾਲਾਂਗੇ 15 ਮਿੰਟ। 15 ਮਿੰਟ ਦੇ ਵਿੱਚ ਇਹਨੂੰ ਤੇਜ਼ ਫਲੇਮ ਤੇ ਹੀ ਉਬਾਲਾਂਗੇ ਤਾਂ ਜੋ ਇਹਨੂੰ ਅੱਧਾ ਹੀ ਪੱਕ ਸਕੇ, ਜਾਂ ਇਹ ਅੱਧਾ ਪੱਕੇ ਜਾਂ ਅੱਧੇ ਤੋਂ ਥੋੜਾ ਜਿਹਾ ਜ਼ਿਆਦਾ, ਬਿਲਕੁਲ ਨਹੀਂ ਪਕਾਉਣਾ ਇਹਨੂੰ। ਉਹ ਮੈਂ ਬਾਅਦ ਚ ਦੱਸਦੀ ਹਾਂ, ਜਿਵੇਂ ਜਿਵੇਂ ਆਪਾਂ ਬਣਾਵਾਂਗੇ ਨਾ, ਨਾਲ ਨਾਲ ਦੱਸਦੀ ਹਾਂ। ਇਹ ਦੇਖੋ ਡਿਪ ਹੋ ਚੁੱਕਾ ਹੈ। 15 ਮਿੰਟ ਇਹਨੂੰ ਆਪਾਂ ਪੱਕਣ ਦੇਣਾ ਤੇਜ਼ ਅੱਗ ਤੇ।
ਹਾਂਜੀ, ਤੇ ਇੱਕ ਸਾਈਡ ਤੇ ਆਪਣਾ ਪਾਸਤਾ ਬੋਇਲ ਹੋ ਰਿਹਾ ਤੇ ਦੂਜੇ ਸਾਈਡ ਤੇ ਆਪਾਂ 4 ਚਮਚੇ, ਜਿਹੜੇ ਨਾਰਮਲ ਘਰ ਵਰਤਦੇ ਨਾ ਆਪਾਂ ਚਮਚ ਖਾਣਾ ਖਾਣ ਲਈ, ਬਸ 4 ਕੁ ਚਮਚ ਉਹੀ ਪਾਣੇ ਆ ਰਿਫਾਈਨਡ ਤੇਲ ਦੇ। ਬਹੁਤ ਜ਼ਿਆਦਾ ਤੇਲ ਨਹੀਂ ਪਾਣਾ ਆਪਾਂ ਇਹਦੇ ਵਿੱਚ। ਤੇ ਇਹ ਚੰਗੀ ਤਰ੍ਹਾਂ ਮੇਰਾ ਗਰਮ ਹੋ ਚੁੱਕਾ ਹੈ ਤੇ ਤੇਜ਼ ਅੱਗ ਤੇ ਇਹਦੇ ਵਿੱਚ ਆਪਾਂ ਪਾ ਦੇਣੇ ਪਿਆਜ਼ ਤੇ ਇਹ ਕੱਟੀ ਹੋਈ ਸ਼ਿਮਲਾ ਮਿਰਚ। ਤੇ ਕੜੀ ਪੱਤਾ ਜੇ ਪੂਰਾ ਪਾਣਾ ਤਾਂ ਪੂਰਾ ਪਾ ਲਓ, ਵੈਸੇ ਮੈਂ ਜ਼ਿਆਦਾ ਕੱਟ ਕੇ ਹੀ ਪਾਉਂਦੀ ਹਾਂ। ਕੱਟ ਕੇ ਪਾਉਣ ਨਾਲ ਸਵਾਦ ਬਹੁਤ ਆਉਂਦਾ ਇਹਦੇ 'ਚ। ਬਹੁਤ ਜ਼ਿਆਦਾ ਆਪਾਂ ਨਹੀਂ ਇਹਨੂੰ ਭੁੰਨਣਾ। ਬੜੀ ਹੀ ਸਵਾਦ ਇਹ ਬਣਦੀ ਹੈ ਜੀ ਰੈਸਪੀ ਜਿਹੜੀ ਪਾਸਤੇ ਦੀ ਹੈ ਨਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਬੱਚੇ ਕਰੀਮ ਵਾਲੇ ਪਾਸਤੇ ਖਾਂਦੇ ਆ ਨਾ, ਬਾਜ਼ਾਰ ਦੀ ਕਰੀਮ ਹੁੰਦੀ ਹੈ, ਸਿੰਥੈਟਿਕ ਕਰੀਮ, ਉਹਦੇ ਨਾਲੋਂ ਤਾਂ ਇਹ ਬਹੁਤ ਵਧੀਆ ਹੈ ਜੀ। ਬੱਚਿਆਂ ਲਈ ਤਾਂ ਬਹੁਤ ਹੀ ਹੈਲਦੀ ਹੈ। ਪਿਆਜ਼ ਵੀ ਆ ਗਏ ਵਿੱਚ, ਸ਼ਿਮਲਾ ਮਿਰਚ ਵੀ ਆ ਗਏ ਤੇ ਦੁੱਧ ਪੀਣ ਤੋਂ ਵੀ ਬੜੇ ਨਖਰੇ ਕਰਦੇ ਨੇ ਬੱਚੇ, ਤੇ ਦੁੱਧ ਦੀ ਮਾਤਰਾ ਵੀ ਆ ਜਾਣੀ ਹੈ ਇਹਦੇ ਵਿੱਚ। ਤੇ ਤੁਹਾਨੂੰ ਤਾਂ ਪਤਾ ਹੀ ਹੈ ਜਿਵੇਂ ਦੁੱਧ ਦੇ ਵਿੱਚ ਕਿੰਨੇ ਆਪਣੇ ਪੋਸ਼ਟਿਕ ਆਹਾਰ ਹੈਗੇ ਆ। ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ ਆਪਾਂ ਇਹਨੂੰ 2 ਮਿੰਟ ਲਈ ਭੁੰਨਣਾ। ਇੱਕ ਸਾਈਡ ਤੇ ਆਪਣਾ ਪਾਸਤਾ ਬੋਇਲ ਹੋ ਰਿਹਾ, ਉਨੀ ਦੇਰ ਆਪਾਂ ਇੱਧਰ ਤੜਕਾ ਲਗਾ ਲਿਆ, ਕੰਮ ਹੋਰ ਜਲਦੀ ਹੋ ਜਾਏਗਾ। ਬੱਚੇ ਇੱਕ ਵਾਰੀ ਖਾਣਗੇ ਨਾ, ਹਮੇਸ਼ਾ ਯਾਦ ਰੱਖਣਗੇ ਕਿ ਵਾਕਈ ਬੜਾ ਜ਼ਬਰਦਸਤ ਪਾਸਤਾ ਹੈ, ਬਾਜ਼ਾਰ ਨਾਲੋਂ ਬਹੁਤ ਸਵਾਦ ਤੇ ਬੜੇ ਘੱਟ ਮਸਾਲੇ ਵਰਤੇ ਜਾਂਦੇ ਜੀ ਇਹਦੇ 'ਚ। ਵੈਸੇ ਵੀ ਤੁਸੀਂ ਮੇਰੀ ਵੀਡੀਓ ਦੇਖੋਗੇ ਨਾ ਜਦੋਂ ਵੀ, ਮੈਂ ਲਾਲ ਮਿਰਚ ਬਹੁਤ ਘੱਟ, ਕਦੀ ਕਿਤੇ ਹੀ ਹੋਇਆ ਵਰਤ ਲਿਆ। ਲਾਲ ਮਿਰਚ ਮੈਂ ਘੱਟ ਹੀ ਵਰਤਦੀ ਹੁੰਦੀ ਹਾਂ, ਹਰੀਆਂ ਪਾ ਲਈਦੀਆਂ। ਜੇ ਰੰਗਤ ਦੇਣੀ ਹੋਵੇ ਤਾਂ ਸਬਜ਼ੀਆਂ 'ਚ ਦੇਗੀ ਪਾ ਲਈਦੀ ਹੈ। ਇਹਦੇ ਵਿੱਚ ਤਾਂ ਚਲੋ ਲੋੜ ਨਹੀਂ ਹੈਗੀ ਨਾ ਲਾਲ ਮਿਰਚ ਦੀ, ਨਾ ਦੇਗੀ ਮਿਰਚ ਦੀ। ਆਪਾਂ ਬਸ ਹੁਣ ਇਹ ਭੁੱਜਣ ਵਾਲੇ ਹੀ ਹੈ ਜੀ, 2 ਮਿੰਟ ਤਕਰੀਬਨ ਆਪਣੇ ਪੂਰੇ ਹੋਣ ਵਾਲੇ ਹੈ। ਬਸ ਇਹ ਆਪਣਾ ਪਿਆਜ਼ ਟਰਾਂਸਪੇਰੈਂਟ ਹੋਣਾ ਸ਼ੁਰੂ ਹੋ ਗਿਆ। ਇਹਨੂੰ ਤਾਂ ਥੋੜਾ ਭੁੰਨਣਾ ਹੈ ਕਿਉਂਕਿ ਇਹਨੇ ਬਾਅਦ ਵਿੱਚੋਂ ਦੁੱਧ ਵਿੱਚ ਵੀ ਪੱਕਣਾ ਹੈ। 2 ਮਿੰਟ ਪੂਰੇ ਹੋ ਗਏ ਆਪਣੇ। ਤੇ ਪਾਸਤੇ ਨੂੰ ਲਗਭਗ 15 ਮਿੰਟ ਹੋ ਗਏ ਆ ਤੇ ਆਪਣਾ ਹਾਫ ਕੁੱਕ ਹੋ ਚੁੱਕਾ ਹੈ, ਯਾਨੀ ਕਿ 50% ਕੁੱਕ ਹੋ ਚੁੱਕਾ ਹੈ। ਬਾਕੀ ਦਾ ਇਹਨੂੰ ਆਪਾਂ ਬਾਅਦ ਚ ਪਕਾਵਾਂਗੇ। ਇਹਨੂੰ ਹੁਣ ਆਪਾਂ ਕਿਸੇ ਜਾਲੀ ਵਾਲੀ ਟੋਕਰੀ 'ਚ ਕੱਢ ਕੇ ਤੇ ਫਿਰ ਇਹਨੂੰ ਠੰਡੇ ਪਾਣੀ ਨਾਲ ਧੋ ਲੈਂਦੇ ਆ।
ਤੇ ਦੇਖੋ, ਪਾਸਤੇ ਨੂੰ ਆਪਾਂ ਛਾਣੀ ਵਾਲੀ ਟੋਕਰੀ 'ਚ ਕੱਢ ਲਿਆ, ਪਾਸਤਾ ਚੰਗੀ ਤਰ੍ਹਾਂ ਧੋ ਲਿਆ। ਧੋਣ ਦਾ ਮਤਲਬ ਕਿ ਆਪਾਂ ਇਹਦੇ ਉੱਪਰ ਪਾਣੀ ਪਾਤਾ ਤੇ ਇਹਨੂੰ ਠੰਡਾ ਕਰ ਲਿਆ, ਤਾਂ ਜੋ ਇਹ ਨਾ ਆਪਸ 'ਚ ਚਿਪਕੇ ਨਾ। ਠੀਕ ਹੈ ਜੀ, ਹੁਣ ਆਪਾਂ ਅਗਲਾ ਪ੍ਰੋਸੈਸ ਸਟਾਰਟ ਕਰਦੇ ਹਾਂ ਇਹਦਾ। ਆਪਾਂ ਪਿਆਜ਼ ਤੇ ਸ਼ਿਮਲਾ ਮਿਰਚਾਂ ਭੁੰਨੀਆਂ ਸੀ, ਹੁਣ ਇਹਦਾ ਤੜਕਾ ਦੱਸਦੇ ਹਾਂ ਕਿਵੇਂ ਲਾਉਣਾ ਹੈ। ਆਪਾਂ ਜਿਹੜੀ ਇਹ ਪਿਆਜ਼ ਤੇ ਹਰੀਆਂ ਮਿਰਚਾਂ ਭੁੰਨੀਆਂ ਹੋਈਆਂ, ਇਹਦੇ ਵਿੱਚ ਆਪਾਂ ਨੇ ਸਿਰਫ ਅੱਧਾ ਚਮਚਾ ਹੀ ਨਮਕ ਦਾ ਪਾਉਣਾ ਹੈ, ਕਿਉਂਕਿ ਅੱਧਾ ਚਮਚਾ ਆਪਾਂ ਪਹਿਲਾਂ ਪਾਸਤਾ ਉਬਾਲਣ ਲੱਗੇ ਪਾ ਲਿਆ ਸੀ। ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਨੇ ਕਾਲੀ ਮਿਰਚ ਪਾਣੀ ਹੈ ਜੀ 1 ਚਮਚ, ਪੂਰਾ 1 ਚਮਚ ਭਰ ਕੇ ਪਾਉਣੀ ਹੈ। ਤੇ ਨਾਲ ਹੀ ਆਪਾਂ ਇਹਦੇ ਪਾ ਦੇਣਾ ਹੈ ਟੋਮੈਟੋ ਕੈਚਅਪ, 2 ਚਮਚ ਪਾਉਣੇ ਇਹ, ਇਸ ਤੋਂ ਜ਼ਿਆਦਾ ਨਹੀਂ ਪਾਣੇ, ਨਹੀਂ ਤਾਂ ਫਿਰ ਇਹ ਖੱਟੀ ਖੱਟੀ ਲੱਗਣ ਲੱਗ ਜਾਂਦੀ ਹੈ। 2 ਚਮਚ ਬਹੁਤ ਹੈ ਸਵਾਦ ਲਈ। ਗੈਸ ਨੂੰ ਹੁਣ ਪਹਿਲਾਂ ਸਿਮ ਕਰ ਦੇਣਾ। ਬੜੇ ਹੀ ਸੌਖੇ ਤਰੀਕੇ ਨਾਲ ਬਣਦਾ ਹੈ, ਬਾਜ਼ਾਰ ਦੀ ਕਰੀਮ ਲਿਆਉਣ ਦੀ ਲੋੜ ਨਹੀਂ, ਘਰ ਹੀ ਕਰੀਮ ਵਾਲੇ ਸਵਾਦ ਵਾਲਾ ਪਾਸਤਾ ਤੁਸੀਂ ਦੁੱਧ 'ਚ ਹੀ ਬਣਾਓਗੇ, ਨਾਲ ਤੁਹਾਨੂੰ ਕਿੰਨੇ ਪੋਸ਼ਟਿਕ ਤੱਤ ਵੀ ਮਿਲਣਗੇ ਇਹਦੇ 'ਚ। ਬਹੁਤਾ ਭੁੰਨਣ ਦੀ ਲੋੜ ਨਹੀਂ ਇਹਨੂੰ। ਇਹਦੇ 'ਚ ਆਪਾਂ ਹੁਣ ਪਾ ਲੈਣਾ ਪਾਸਤਾ। ਤੇ 1 ਲੀਟਰ ਦੁੱਧ। 1 ਲੀਟਰ ਦੁੱਧ ਪਾਤਾ ਆਪਾਂ ਨੇ ਤੇ ਹੁਣ ਕਰ ਦੇਣੀ ਗੈਸ ਤੇਜ਼। ਇਹ ਪਾਸਤੇ ਨੂੰ ਸਾਰਾ ਆਪਾਂ ਦੁੱਧ 'ਚ ਰਿੱਝਣ ਦੇਣਾ ਤੇ ਬਸ ਪਾਸਤਾ ਆਪਣਾ 5-10 ਮਿੰਟ 'ਚ ਬਣ ਕੇ ਤਿਆਰ ਹੋ ਜਾਣਾ। ਬੜਾ ਹੀ ਸਵਾਦ ਲੱਗੇਗਾ, ਇੱਕ ਵਾਰੀ ਬੱਚਿਆਂ ਨੂੰ ਖਵਾਓਗੇ ਨਾ, ਬਾਰ-ਬਾਰ ਮੰਗਣਗੇ ਇਹ। ਘਰ ਤੋਂ ਬਣੀਆਂ ਚੀਜ਼ਾਂ ਤਾਂ ਵਧੀਆ ਕੁਝ ਹੋਰ ਹੋ ਹੀ ਨਹੀਂ ਸਕਦਾ ਜੀ, ਜੋ ਤੁਸੀਂ ਘਰ 'ਚ ਬੱਚਿਆਂ ਨੂੰ ਸਾਫ਼ ਸੁਥਰਾ ਦੇ ਸਕਦੇ ਹੋ ਖਾਣ ਵਾਸਤੇ। ਹੁਣ ਇਹਨੂੰ ਆਪਾਂ ਉਬਲਣ ਦਵਾਂਗੇ। 5 ਮਿੰਟ ਇਹਨੂੰ ਉਬਾਲਾ ਆਉਣ ਤੇ ਲੱਗੇਗਾ, ਉਸ ਤੋਂ ਬਾਅਦ 5 ਮਿੰਟ ਇਹਨੂੰ ਰਿੱਝਣ ਤੇ ਲੱਗਣਗੇ ਤੇ ਪਾਸਤਾ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਏਗਾ ਆਪਣਾ। ਹਾਂਜੀ, 5 ਮਿੰਟ ਹੋ ਗਏ ਇਹਨੂੰ ਤੇ ਦੁੱਧ ਨੂੰ ਉਬਾਲਾ ਆਣਾ ਸ਼ੁਰੂ ਆ ਗਿਆ, ਦੇਖੋ।
ਠੀਕ ਹੈ, ਬਾਕੀ ਹਰੇਕ ਦੇ ਗੈਸ ਦਾ ਆਪਣਾ ਹਿਸਾਬ ਹੁੰਦਾ ਹੈ। ਜੇ ਦੁੱਧ ਮੱਝ ਦਾ ਵਰਤ ਲਓ, ਉਹਦਾ ਆਪਣਾ ਹਿਸਾਬ ਹੁੰਦਾ ਹੈ। ਕਿਸੇ ਕਿਸੇ ਨੂੰ ਉਬਾਲਾ 5 ਮਿੰਟ 'ਚ ਹੀ ਆ ਜਾਂਦਾ ਤੇ ਕਿਸੇ ਨੂੰ ਇੰਜ ਲੱਗਦਾ 7 ਤੋਂ 8 ਮਿੰਟ ਵੀ ਲੱਗ ਜਾਂਦੇ ਆ। ਆਪਣੇ ਕੋਲ ਗਾਂ ਦਾ ਦੁੱਧ ਸੀ ਤੇ ਬਹੁਤਾ ਟਾਈਮ ਨਹੀਂ ਲੱਗਾ, ਇਹਨੂੰ 5 ਮਿੰਟ ਹੀ ਲੱਗੇ ਤੇ ਬੜਾ ਹੀ ਵਧੀਆ ਬਣ ਕੇ ਤਿਆਰ ਹੋਏਗਾ। ਇਹ ਦੇਖਿਓ ਹੁਣ ਤੁਸੀਂ, ਬਸ ਇਹਨੂੰ ਇਹ ਜਲਦੀ ਆ ਗਿਆ ਇਹਨੂੰ ਉਬਾਲਾ ਤੇ ਇਹਨੂੰ 5 ਤੋਂ 7 ਮਿੰਟ ਲੱਗਣਗੇ, ਹੱਦ 8 ਮਿੰਟ, ਇਹਨੇ ਬਣ ਕੇ ਤਿਆਰ ਹੋ ਜਾਣਾ। ਤੇ ਇਹਨੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਣਾ ਹੈ ਤੇ ਬੱਚਿਆਂ ਨੇ ਬੜੇ ਖੁਸ਼ ਹੋ ਕੇ ਖਾਣਾ। ਇਹ ਦੇਖੋ ਜੀ, ਪਾਸਤਾ ਆਪਣਾ ਕਿੰਨਾ ਵਧੀਆ ਬਣ ਚੁੱਕਾ ਹੈ। ਬਿਲਕੁਲ ਇੰਜ ਲੱਗਦਾ ਹੈ ਜਿਵੇਂ ਇਹ ਕਰੀਮ ਪਾਸਤਾ ਹੋਵੇ। ਅੱਧੇ ਤੋਂ ਜ਼ਿਆਦਾ ਦੁੱਧ ਸੁਕਾ ਲਿਆ ਆਪਾਂ, ਬਸ ਹੋਰ ਨਹੀਂ ਇਹਨੂੰ ਸੁਕਾਉਣਾ, ਕਿਉਂਕਿ ਜਦੋਂ ਇਹਨੇ ਠੰਡਾ ਹੋਣਾ ਤਾਂ ਥੋੜਾ ਜਿਹਾ ਗਾੜਾ ਹੋਰ ਹੋ ਜਾਣਾ। ਤੇ ਦੂਜੀ ਗੱਲ ਕਿ ਇਹਨੂੰ ਤਾਜ਼ਾ ਤਾਜ਼ਾ ਖਾਣ ਦਾ ਜ਼ਿਆਦਾ ਸਵਾਦ ਆਉਂਦਾ ਹੈ। ਜੇ ਆਪਾਂ ਇਹਨੂੰ ਰੱਖ ਦਈਏ, ਠੰਡਾ ਹੋ ਜੇ, ਤਾਂ ਇਹਨੂੰ ਜੇ ਦੁਬਾਰਾ ਗਰਮ ਕਰਨਾ ਤਾਂ ਇਹਨੂੰ ਇਦਾਂ ਹੀ ਗਰਮ ਨਹੀਂ ਕਰਨਾ। ਇਹਦੇ ਵਿੱਚ ਫਿਰ ਆਪਾਂ ਅੱਧਾ ਕੱਪ ਦੁੱਧ ਜਾਂ ਅੱਧਾ ਕੱਪ ਪਾਣੀ ਪਾ ਕੇ ਫੇਰ ਤੋਂ ਗਰਮ ਕਰਨਾ। ਵੈਸੇ ਤਾਂ ਤਾਜ਼ਾ ਖਾਓ ਤਾਂ ਇਹ ਜ਼ਿਆਦਾ ਸਵਾਦ ਲੱਗਦਾ। ਇਹ ਬਣ ਕੇ ਰੈਡੀ ਹੋ ਗਿਆ। ਇੱਕ ਵਾਰੀ ਬੱਚੇ ਖਾਣਗੇ ਤੇ ਕਦੀ ਨਹੀਂ ਭੁੱਲਣਗੇ। ਹਾਂਜੀ, ਤੇ ਬਾਜ਼ਾਰ ਤੋਂ ਵੀ ਵਧੀਆ ਪਾਸਤਾ ਦੇਖੋ ਆਪਣਾ ਬਣ ਕੇ ਤਿਆਰ ਹੋ ਗਿਆ। ਕੋਈ ਰਿਸ਼ਤੇਦਾਰ ਆਏ ਹੋਣ ਘਰ 'ਚ ਤਾਂ ਵੀ ਆਪਾਂ ਬਣਾ ਸਕਦੇ ਹਾਂ, ਬਹੁਤਾ ਟਾਈਮ ਨਹੀਂ ਲੱਗਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੇ 'ਚ ਇਹ ਬਹੁਤ ਘੱਟ ਮਸਾਲਿਆਂ ਤੋਂ ਬਣਿਆ ਜੀ, ਬਹੁਤ ਘੱਟ ਮਸਾਲਿਆਂ ਤੋਂ, ਤੇ ਇਹਦਾ ਟੇਸਟ ਬਿਲਕੁਲ ਕਰੀਮ ਪਾਸਤੇ ਵਰਗੇ ਹੋਏਗਾ, ਜਦ ਕਿ ਇਹ ਪੂਰਾ ਦੁੱਧ ਦਾ ਬਣਿਆ। ਤੇ ਦੁੱਧ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਪੋਸ਼ਟਿਕ ਆਹਾਰ ਹੈਗੇ ਨੇ ਦੁੱਧ 'ਚ। ਤੇ ਇਹ ਖਵਾਓ ਬੱਚਿਆਂ ਨੂੰ ਤੇ ਬਾਰ-ਬਾਰ ਮੰਗਣਗੇ, ਠੀਕ ਹੈ ਜੀ। ਤੇ ਉਹਨਾਂ ਨੂੰ ਪੌਸ਼ਟਿਕ ਆਹਾਰ ਹੀ ਦਿਓ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਨ੍ਹਾਂ ਨੇ ਪਹਿਲੀ ਵਾਰ ਮੇਰੀ ਵੀਡੀਓ ਦੇਖੀ ਹੈ ਉਹ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ।